ਆਪਣਾ ਸਾਗ ਤੇ ਮੱਕੀ ਦੀ ਰੋਟੀ ਦੇਖੀ ਤੇ ਮੈਂ ਉਹ ਖਾਧਾ। ਮਤਲਬ ਮੈਂ ਕਹਿੰਦਾ ਜਿੰਨੀ ਤਾਰੀਫ ਕੀਤੀ ਜਾਏ ਓਨਾ ਘੱਟ, ਇੱਕਦਮ ਘਰੇਲੂ ਵਰਗਾ ਮਤਲਬ ਸਮਾਨ ਔਰ ਇੱਕ ਸਾਫ ਸੁਥਰੀ। ਸਭ ਤੋਂ ਵੱਡੀ ਗੱਲ ਹੈ ਕਿ ਚੀਜ਼ ਜੋ ਵੀ ਇਹ ਬਣਾਉਂਦੇ ਨੇ, ਸਭ ਸਾਫ ਸੁਥਰੀ ਹੈਗੀ। ਇੱਕਦਮ ਇੱਦਾਂ ਲੱਗਦਾ ਕਿ ਕੋਈ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਕਿਤੇ ਬਾਹਰ ਖਾ ਰਹੇ ਹਾਂ।
ये जो आज खाना मैंने खाया ना, लाइफ में पहली बार साग का सब्जी खाया। मक्के की रोटी तो खाते हैं, पर रोटी भी बढ़िया है और साग का सब्जी भी बढ़िया है।
ਕੰਟੀਨਿਊ ਅੱਜ 8 ਦਿਨ ਹੋ ਗਏ ਨੇ ਆਂਦੇ ਲਗਾਤਾਰ। ਘਰ ਦੀ ਰੋਟੀ ਛੱਡ ਕੇ ਮੈਂ ਦੋ ਵਾਰ ਤੇ ਮੈਂ ਹੰਬੜਾ ਰੋਡ ਤੋਂ ਵਾਪਸ ਆ ਕੇ ਇਸ ਲਈ ਇੱਥੇ ਆ ਕੇ ਰੋਟੀ ਖਾ ਕੇ ਗਿਆ।
जिसको रीजनेबल और अच्छा जो खाना है ना, वो ये इधर आ जाए बस।
ਆਪਣੇ ਕੋਲੇ ਸਾਗ ਮੱਕੀ ਦੀ ਰੋਟੀ ਹੁੰਦੀ ਹੈ, ਵੈਜ ਬਿਰਿਆਨੀ ਹੁੰਦੀ ਹੈ, ਕਣਕ ਦੀ ਰੋਟੀ, ਡੇਲੀ ਸਬਜ਼ੀ ਚੇਂਜ ਹੁੰਦੀ ਹੈ। ਰਿਸਪੌਂਸ ਬਹੁਤ ਵਧੀਆ ਸਰ। ਸਾਰੇ ਜਾਣੇ ਕਹਿ ਰਹੇ ਆ ਸਾਗ ਬਹੁਤ ਵਧੀਆ ਹੁੰਦਾ ਆ। ਮਤਲਬ ਮੇਰੇ ਕਸਟਮਰ ਵੇਟ ਵੀ ਕਰਦੇ ਨੇ। ਜਿੱਦਾਂ ਮੈਂ ਕਈ ਵਾਰੀ ਲੇਟ ਹੋ ਜਾਂਦੀ ਹਾਂ, ਥੋੜ੍ਹੀ ਪ੍ਰੋਬਲਮ ਆ ਜਿੱਦਾਂ ਸਾਧਨ ਦੀ ਆਉਣ ਜਾਣ ਦੀ, ਕਿਉਂਕਿ ਜੋਬ 11 ਘੰਟੇ ਦੀ ਡਿਊਟੀ ਹੁੰਦੀ ਸੀ। ਡਿਊਟੀ ਤੇ ਚਲੋ ਇਹ ਵੀ ਲੰਬੀ ਬਣ ਜਾਂਦੀ ਆ ਵੀ ਤਾਂ ਸਵੇਰੇ ਉੱਠਣਾ, ਸਾਰਾ ਦਿਨ ਬਹੁਤ ਜ਼ਿਆਦਾ ਆ, ਬਟ ਫਿਰ ਇਹ ਆ ਵੀ ਕੰਮ ਆਪਣਾ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
Amandeep Kaur.
Madam, ਕਿੱਥੋਂ ਆਉਂਦੇ ਆ?
Vrindavan road, civil line.
ਅੱਛਾ, ਮਤਲਬ ਇਹ ਡੇਲੀ ਇੱਥੇ ਆਣ ਕੇ ਤੁਸੀਂ ਫੂਡ ਕਾਰਟ ਬਣਾਉਂਦੇ ਹੋ?
ਹਾਂਜੀ ਸਰ, ਡੇਲੀ।
ਕੀ ਕੀ ਹੁੰਦਾ ਮੈਡਮ ਆਪਣੇ ਕੋਲ?
ਆਪਣੇ ਕੋਲੇ ਸਾਗ ਮੱਕੀ ਦੀ ਰੋਟੀ ਹੁੰਦੀ ਹੈ, ਵੈਜ ਬਿਰਿਆਨੀ ਹੁੰਦੀ ਹੈ, ਕਣਕ ਦੀ ਰੋਟੀ, ਡੇਲੀ ਸਬਜ਼ੀ ਚੇਂਜ ਹੁੰਦੀ ਹੈ, ਲੱਸੀ ਹੁੰਦੀ ਆ।
ਅੱਛਾ, ਡੇਲੀ ਜੇ ਰੂਟੀਨ ਦੀ ਗੱਲ ਕਰੀਏ ਤੇ ਫਿਰ ਮਤਲਬ ਸਵੇਰ ਤੋਂ ਕਿੰਨੇ ਵਜੇ ਤੋਂ ਬਣਾਉਣਾ ਸ਼ੁਰੂ ਕਰ ਦਿੰਦੇ ਹੋ ਜਿਵੇਂ?
ਸਰ, 5 ਵਜੇ।
ਹਾਂਜੀ?
ਸਵੇਰੇ 5 ਵਜੇ ਮਾਰਨਿੰਗ।
ਡੇਲੀ?
ਹਾਂਜੀ।
ਤੇ ਫਿਰ ਇਕੱਲੇ ਬਣਾਉਂਦੇ ਹੋ ਜਾਂ ਮਤਲਬ ਨਾਲ ਕਿਸੇ ਦਾ ਸਾਥ ਵੀ ਦਿੰਦਾ?
ਨਹੀਂ ਸਰ, ਇਕੱਲੇ ਬਣਾਉਂਦੇ ਆ ਸਾਰਾ ਕੁਝ। ਰਾਤ ਨੂੰ ਅੱਧਾ ਰਾਤ ਨੂੰ ਕਰਕੇ ਪੈਂਦੀ ਆ, ਬਾਕੀ ਸਵੇਰੇ ਮਾਰਨਿੰਗ ਉੱਠ ਕੇ।
ਮਾਰਨਿੰਗ।
ਹਾਂਜੀ।
ਤੇ ਫਿਰ ਫੈਮਿਲੀ ਦੇ ਵਿੱਚ ਮਤਲਬ ਕੌਣ ਕੌਣ ਹੈ ਫੈਮਿਲੀ ਮੈਂਬਰ?
ਫੈਮਿਲੀ ਦੇ ਵਿੱਚ ਮੈਂ ਤੇ ਮੇਰਾ ਬੇਟਾ ਆ, ਬਸ ਦੋ ਹੀ ਜਾਣੇ ਆ।
ਮਤਲਬ ਆਪ ਹੀ ਸਾਰਾ ਕੁਝ ਆਪ ਹੀ ਕਰਦੇ ਹੋ?
ਹਾਂਜੀ।
ਅੱਛਾ, ਇਹ ਮਤਲਬ ਹੋਰ ਕਿਹੜੀ ਕਿਹੜੀ ਚੀਜ਼ ਲੈ ਕੇ ਆਉਂਦੇ ਹੋ ਡੇਲੀ?
ਬਸ ਸਰ, ਇਹ ਫਿਲਹਾਲ ਤਾਂ ਸਾਗ ਮੱਕੀ ਦੀ ਰੋਟੀ ਹੁੰਦੀ ਆ ਤੇ ਅੱਗੇ ਕੁਲਚੇ ਛੋਲੇ ਵੀ ਸੀਗੇ। ਬਾਕੀ ਅੱਗੇ ਦੀ ਅੱਗੇ ਥੋੜਾ ਕਰ ਰਹੇ ਆ ਫਾਸਟ ਫੂਡ ਦਾ, ਪੀਜ਼ਾ ਵਗੈਰਾ, ਪੀਜ਼ਾ ਬਰਗਰ ਸਾਰਾ ਕਰਾਂਗੇ।
ਹੂੰ ਹੂੰ
ਤੇ ਹਲੇ ਸ਼ੁਰੂਆਤ ਹੈਗੀ ਆ ਥੋੜ੍ਹੀ ਥੋੜ੍ਹੀ, ਮਤਲਬ ਸਾਗ।
ਅੱਛਾ, ਕਿਦਾਂ ਦਾ ਰਿਸਪੌਂਸ ਹੈ ਲੋਕਾਂ ਦਾ?
ਰਿਸਪੌਂਸ ਬਹੁਤ ਵਧੀਆ ਸਰ।
ਜਿਵੇਂ ਦੋ ਦੋ ਆਈਟਮਾਂ ਲੈ ਕੇ ਆਉਂਦੇ ਹੋ ਤੁਸੀਂ, ਹਰ ਰੋਜ਼ ਚੇਂਜ ਕਰਦੇ ਹੋ ਜਾਂ ਮਤਲਬ ਇਹੀ ਰਹਿੰਦੀਆਂ ਨੇ?
ਸਬਜ਼ੀ ਸਰ ਡੇਲੀ ਚੇਂਜ ਹੁੰਦੀ ਹੈ, ਸਾਗ ਮੱਕੀ ਦੀ ਰੋਟੀ ਹੁੰਦੀ ਹੈ ਡੇਲੀ।
ਕਿਹੜੀ ਕਿਹੜੀ?
ਸਾਗ ਮੱਕੀ ਦੀ ਰੋਟੀ ਹੁੰਦੀ ਆ, ਸਬਜ਼ੀਆਂ ਮਤਲਬ ਹਰ ਇੱਕ ਤਰ੍ਹਾਂ ਦੀ ਹੁੰਦੀ ਆ ਡੇਲੀ। ਆਲੂ, ਗੋਭੀ, ਪਾਲਕ ਪਨੀਰ, ਮਟਰ ਪਨੀਰ, ਸਭ ਕੁਝ ਹੁੰਦਾ ਆ।
ਤੇ ਉਹਦਾ ਕੀ ਪ੍ਰਾਈਸ ਕੀ ਰਹਿੰਦਾ?
ਉਹਨਾਂ ਦਾ ਪ੍ਰਾਈਸ ਹੁੰਦਾ ਆ ਸਾਗ ਮੱਕੀ ਦੀ ਰੋਟੀ 60 ਰੁਪਏ ਦੋ, ਔਰ ਤਵਾ ਰੋਟੀ ਹੈ ਜਿਹੜੀ 4 ਰੋਟੀਆਂ ਤੇ 50 ਰੁਪਏ ਸਬਜ਼ੀ ਨਾਲ।
ਅੱਛਾ, ਮਤਲਬ ਜਿਵੇਂ ਲੋਕਾਂ ਦਾ ਕਾਫੀ ਪਿਆਰ ਦੇਖਿਆ, ਮੰਨ ਲਓ ਹੁਣ ਤੱਕ ਜਦ ਤੱਕ ਖੜੇ ਆ, ਸਾਰਿਆਂ ਦੀ ਡਿਮਾਂਡ ਹੈ, ਤੁਹਾਡਾ ਸਾਗ ਬਹੁਤ ਪਸੰਦ ਕਰਦੇ ਨੇ ਸਾਰੇ ਜਣੇ।
ਹਾਂਜੀ ਹਾਂਜੀ, ਸਾਰੇ ਜਾਣੇ ਕਹਿ ਰਹੇ ਆ ਸਾਗ ਬਹੁਤ ਵਧੀਆ ਹੁੰਦਾ ਆ। ਮਤਲਬ ਮੇਰੇ ਕਸਟਮਰ ਵੇਟ ਵੀ ਕਰਦੇ ਨੇ, ਜਿੱਦਾਂ ਮੈਂ ਕਈ ਵਾਰੀ ਲੇਟ ਹੋ ਜਾਂਦੀ ਹਾਂ, ਥੋੜ੍ਹੀ ਪ੍ਰੋਬਲਮ ਆ ਜਿੱਦਾਂ ਸਾਧਨ ਦੀ ਆਉਣ ਜਾਣ ਦੀ, ਤੇ ਕਸਟਮਰ ਮੇਰੀ ਵੇਟ ਕਰਦੇ ਆ, ਫੋਨ ਕਰਕੇ ਕਹਿੰਦੇ ਆ ਵੀ ਤੁਸੀਂ ਆਓ, ਅਸੀਂ ਰੋਟੀ ਤੁਹਾਡੇ ਕੋਲ ਹੀ ਖਾਣੀ ਆ।
ਅੱਛਾ ਮੈਡਮ, ਇਸ ਤੋਂ ਪਹਿਲਾਂ ਕੁਛ ਹੋਰ ਵੀ ਕੰਮ ਕਰਦੇ ਸੀ ਤੁਸੀਂ ਜਿਵੇਂ?
ਹਾਂਜੀ ਸਰ, ਪਹਿਲਾਂ ਮੈਂ ਜੋਬ ਕਰਦੀ ਸੀਗੀ।
ਅੱਛਾ ਜੀ, ਫਿਰ ਜੋਬ ਤੋਂ ਬਾਅਦ ਇੱਕਦਮ ਹੀ ਇੱਧਰ ਨੂੰ ਫੂਡ ਕਾਰਟ ਲਾਉਣ ਦਾ ਸੋਚ ਲਿਆ?
ਹਾਂਜੀ, ਕਿਉਂਕਿ ਜੋਬ 11 ਘੰਟੇ ਦੀ ਡਿਊਟੀ ਹੁੰਦੀ ਸੀ। ਡਿਊਟੀ ਤੇ ਚਲੋ ਇਹ ਵੀ ਲੰਬੀ ਬਣ ਜਾਂਦੀ ਆ ਵੀ ਤਾਂ ਸਵੇਰੇ ਉੱਠਣਾ ਸਾਰਾ ਦਿਨ ਬਹੁਤ ਜ਼ਿਆਦਾ ਆ, ਬਟ ਪਰ ਫਿਰ ਇਹ ਆ ਵੀ ਕੰਮ ਆਪਣਾ ਆ। ਚਲੋ ਮੈਨੂੰ ਕਿਸੇ ਨੇ ਕਹਿਣਾ ਨਹੀਂ ਹੈਗਾ ਵੀ ਲੇਟ ਆਈ ਆ ਜਾਂ ਕੁਛ ਵੀ ਆ, ਜੋਬ ਤੇ ਰੋਜ਼ ਬੋਲਣਾ ਸੁਣਨਾ ਪੈਂਦਾ ਸੀਗਾ। ਹਾਂਜੀ ਸਰ, ਮੈਂ ਸਿੰਗਲ ਮਦਰ ਆ ਤੇ ਆਪਣਾ ਸਾਰਾ ਕੁਛ ਆਪ ਹੀ ਬਣਾ ਕੇ ਲੈ ਕੇ ਆਉਂਦੀ ਹਾਂ, ਤੇ ਬੇਟਾ ਘਰੇ ਸਕੂਲ ਜਾਂਦਾ ਹੈ ਡੇਲੀ।
ਕਰਨਾ
ਹਾਂਜੀ ਹਾਂਜੀ ਸਰ, ਦੇਖਣ ਹੱਥ ਦਾ ਟੇਸਟ ਦੇਖਣ ਆ ਕੇ, ਵੈਸੇ ਸਾਰੇ ਕਸਟਮਰ ਜਿਹੜੇ ਆਉਂਦੇ ਉਹ ਟੇਸਟ ਵਧੀਆ ਦੱਸ ਰਹੇ ਆ। ਮੈਂ ਕਹਿੰਦੀ ਹਾਂ ਹੋਰ ਜਾਣੇ ਆਉਣ, ਵਧੀਆ ਮੇਰਾ ਵੀ ਸਪੋਰਟ ਵਧੀਆ ਹੋਊਗਾ।
ਹੂੰ ਬਿਲਕੁਲ, ਤਾਂ ਜੋ ਵਧੀਆ ਗੁਜ਼ਾਰਾ ਕਰ ਚੱਲ ਸਕੇ।
ਤੇ
ਮੈਡਮ, ਇੱਕ ਬੰਦੇ ਨੂੰ ਇੱਕ ਹੱਲਾਸ਼ੇਰੀ ਮਿਲ ਜਾਂਦੀ ਹੈ ਨਾ ਜਦੋਂ ਲੋਕ ਐਪਰੀਸ਼ੀਏਟ ਕਰਦੇ ਆ ਵੀ ਮਤਲਬ ਉਹ ਬਹੁਤ ਵਧੀਆ ਬਣਾ ਕੇ ਲਿਆਉਂਦੇ ਆ ਨਾ, ਤੇ ਜਿਵੇਂ ਮਿਹਨਤ ਹੁੰਦੀ ਹੈ ਬੰਦੇ ਦੀ।
ਹਾਂਜੀ ਹਾਂਜੀ ਸਰ। ਹਾਂਜੀ ਸਰ, ਖੁਸ਼ੀ ਹੁੰਦੀ ਆ, ਬਟ ਮੈਂ ਕਹਿੰਦੀ ਆ ਚਲੋ ਮੈਂ ਲੇਟ ਹੋ ਜਾਂਦੀ ਆ, ਜਿੱਦਾਂ ਕਸਟਮਰ ਮੇਰੇ ਥੋੜ੍ਹੇ ਵੇਟ ਕਰਦੇ ਆ ਉੱਦਾਂ ਵੀ ਬਹੁਤ ਵਧੀਆ ਅੱਗੇ ਅੱਗੇ ਹੋਰ ਸਪੋਰਟ ਹੋਵੇ ਮੈਨੂੰ, ਤੇ ਮੇਰਾ ਤੇ ਮੇਰੇ ਬੱਚੇ ਦਾ ਵੀ ਗੁਜ਼ਾਰਾ ਵਧੀਆ ਚੱਲੂ। ਚਲੋ।
ਅੱਛਾ, ਜੇ ਮਾਰਨਿੰਗ ਦੀ ਰੂਟੀਨ ਦੀ ਗੱਲ ਕਰੀਏ, ਸਵੇਰੇ ਮਤਲਬ ਕਿੰਨੇ ਵਜੇ ਤੋਂ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦਿੰਦੇ ਹੋ?
ਸਰ, ਸਵੇਰੇ 5 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਮਾਰਨਿੰਗ, ਸਵੇਰੇ 5 ਵਜੇ ਤੋਂ।
ਇੱਧਰ। ਅੱਛਾ, ਮਾਰਨਿੰਗ 5 ਵਜੇ ਤੋਂ।
ਹਾਂਜੀ।
ਸਭ ਤੋਂ ਪਹਿਲਾਂ ਜਿੱਦਾਂ ਸਾਗ ਕਾਫੀ ਟਾਈਮ ਲੈਂਦਾ, ਫਿਰ ਡੇਲੀ ਬਣਾਉਂਦੇ ਹੋ ਜਾਂ ਮਤਲਬ
ਸਾਗ ਸਰ ਡੇਲੀ ਬਣਦਾ ਆ, ਰੂਟੀਨ ਵਿੱਚ ਡੇਲੀ ਹੁੰਦਾ ਹੈ ਸਾਗ।
ਤੇ ਫਿਰ ਮੱਕੀ ਦੀਆਂ ਰੋਟੀਆਂ ਤੇ ਮੰਨ ਲਓ ਕਣਕ ਦੀਆਂ ਰੋਟੀਆਂ, ਇਹ ਸਾਰੀਆਂ ਖੁਦ ਹੀ ਸਾਰਾ ਕੁਝ ਹੀ ਕਰਦੇ ਹੋ?
ਸਾਰਾ ਕੁਛ ਸਰ ਖੁਦ ਬਣਾਉਂਦੇ ਆ, ਆਪ ਹੀ ਬਣਾਈ ਦੇ, ਕੋਈ ਨਹੀਂ ਆ ਵੀ ਨਾਲ ਕੋਈ ਸਪੋਰਟ ਵਾਲਾ ਨਹੀਂ ਰੱਖਿਆ ਹੋਇਆ। ਮੈਨੂੰ ਸਾਰੇ ਜਾਣੇ ਕਹਿੰਦੇ ਆ ਵੀ ਕੋਈ ਰੱਖ ਲਓ, ਬਟ ਮੈਨੂੰ ਇਹ ਆ ਵੀ ਜੋ ਮੇਰੇ ਹੱਥ ਦੇ ਵਿੱਚ ਉਹ ਸਾਰੇ ਕਸਟਮਰ, ਇੱਕ ਦਿਨ ਮੈਂ ਬਣਵਾਈ ਸੀ ਰੋਟੀ ਕਿਸੇ ਤੋਂ, ਕਸਟਮਰਾਂ ਨੇ ਨਾਲ ਹੀ ਪਹਿਚਾਣ ਲਿਆ ਵੀ ਰੋਟੀ ਤੁਹਾਡੇ ਹੱਥ ਦੀ ਨਹੀਂ ਹੈਗੀ।
ਹਾਂ ਹਾਂ,
ਸਰ, ਅੱਜ ਮੈਨੂੰ 8 ਦਿਨ ਲਗਭਗ ਹੋ ਗਏ ਨੇ ਇੱਥੇ ਆਉਂਦੇ ਹੋਏ। ਮੈਂ ਜਾ ਰਿਹਾ ਸੀ ਤੇ ਦੇਖਿਆ ਇੱਥੇ ਮਤਲਬ ਇਹ ਮਤਲਬ ਵੇਚ ਰਹੇ ਨੇ ਤੇ ਮੈਂ ਰੁਕ ਗਿਆ ਖਾਣ ਵਾਸਤੇ। ਉਸ ਸਮੇਂ ਟਾਈਮ ਵੀ ਸੀ ਰੋਟੀ ਦਾ, ਤੇ ਇਹਨਾਂ ਦਾ ਸਾਗ ਤੇ ਪਾਲਕ, ਇਹ ਮਤਲਬ ਆਪਣਾ ਸਾਗ ਤੇ ਮੱਕੀ ਦੀ ਰੋਟੀ ਦੇਖੀ ਤੇ ਮੈਂ ਉਹ ਖਾਧਾ। ਮਤਲਬ ਮੈਂ ਕਹਿੰਦਾ ਜਿੰਨੀ ਤਾਰੀਫ ਕੀਤੀ ਜਾਏ ਓਨਾ ਘੱਟ, ਇੱਕਦਮ ਘਰੇਲੂ ਵਰਗਾ ਮਤਲਬ ਸਮਾਨ ਔਰ ਇੱਕ ਸਾਫ ਸੁਥਰੀ। ਸਭ ਤੋਂ ਵੱਡੀ ਗੱਲ ਹੈ ਕਿ ਚੀਜ਼ ਜੋ ਵੀ ਇਹ ਬਣਾਉਂਦੇ ਨੇ ਸਭ ਸਾਫ ਸੁਥਰੀ ਹੈਗੀ, ਇੱਕਦਮ ਇੱਦਾਂ ਲੱਗਦਾ ਕਿ ਕੋਈ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਕਿਤੇ ਬਾਹਰ ਖਾ ਰਹੇ ਹਾਂ। ਠੀਕ ਹੈ, ਅਸੀਂ ਰੋਡ 'ਤੇ ਖੜ੍ਹੇ ਹੋ ਕੇ ਜ਼ਰੂਰ ਖਾ ਰਹੇ ਹਾਂ, ਬਟ ਲੇਕਿਨ ਇੱਕ ਘਰ ਵਰਗਾ ਸਵਾਦ ਇਹਦਾ ਲੱਗਿਆ ਮੈਨੂੰ। ਅਤੇ ਮੈਂ ਕੰਟੀਨਿਊ ਅੱਜ 8 ਦਿਨ ਹੋ ਗਏ ਨੇ ਆਉਂਦੇ ਇੱਕ ਲਗਾਤਾਰ।
ਲਗਾਤਾਰ ਖਾਂਦੇ ਹੋ।
ਘਰ ਦੀ ਰੋਟੀ ਛੱਡ ਕੇ ਮੈਂ ਦੋ ਵਾਰ ਤੇ ਮੈਂ ਹੰਬੜਾ ਰੋਡ ਤੋਂ ਵਾਪਸ ਆ ਕੇ ਇਸ ਲਈ ਇੱਥੇ ਆ ਕੇ ਰੋਟੀ ਖਾ ਕੇ ਗਿਆ।
ਅੱਛਾ, ਮੰਨ ਲਓ ਡੇਲੀ ਆਉਂਦੇ ਹੋ ਤੁਸੀਂ, ਸਿਰਫ ਸਾਗ ਤੇ ਮੱਕੀ ਦੀ ਰੋਟੀ।
ਸਾਗ ਤੇ ਮੱਕੀ ਦੀ ਰੋਟੀ ਮੈਂ ਜ਼ਿਆਦਾ, ਕੱਲ ਬਿਰਿਆਨੀ ਵੀ ਖਾਧੀ ਸੀ, ਅੱਜ ਵੀ ਮਤਲਬ ਨਾਲ ਮੇਰੀ ਵਾਈਫ ਆਈ ਸੀ ਤੇ ਉਹਨੇ ਵੀ ਬਿਰਿਆਨੀ ਖਾਧੀ, ਉਹਦਾ ਵੀ ਬਹੁਤ ਅੱਛਾ ਸਵਾਦ ਲੱਗਿਆ। ਬਾਕੀ ਦੇਖਣ ਨੂੰ ਪਤਾ ਚੱਲਦਾ ਕਿ ਆਈਟਮ ਸਾਫ ਸੁਥਰੀ ਹੈਗੀ ਹੈ, ਵਧੀਆ ਹੈਗੀ ਹੈ। ਮੈਂ ਦੋ ਤਿੰਨ ਚੀਜ਼ਾਂ ਖਾਧੀਆਂ ਨੇ, ਬਹੁਤ ਵਧੀਆ ਲੱਗਿਆ ਮੈਨੂੰ।
ਬਿਲਕੁਲ, ਇਹੋ ਜਿਹਾ ਦਾ ਮਤਲਬ ਅੱਗੇ ਸਪੋਰਟ ਵੀ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਇਹਨਾਂ ਹਰ ਬੰਦੇ ਨੂੰ, ਜੋ ਅਸੀਂ ਵੱਡੇ ਵੱਡੇ ਹੋਟਲਾਂ ਵਿੱਚ ਜਾਂਦੇ ਹਾਂ, ਉੱਥੇ 400 500 ਰੁਪਏ ਦੀ ਦਾਲ ਸਬਜ਼ੀ ਲੈਂਦੇ ਹਾਂ, ਸਾਨੂੰ ਨਹੀਂ ਪਤਾ ਕਿ ਅੰਦਰ ਉਹ ਕਿਸ ਤਰ੍ਹਾਂ ਦਾ ਬਾਸੀ ਸਮਾਨ ਦੇ ਰਹੇ ਨੇ ਜਾਂ ਕਿ ਤਾਜ਼ਾ ਦੇ ਰਹੇ ਨੇ। ਉਹ ਇੱਕ ਬੰਦ ਕਮਰੇ 'ਚ ਬਣਾਉਂਦੇ ਨੇ ਖਾਲੀ, ਪਤਾ ਨਹੀਂ ਕਿਹੜੀ ਆਈਟਮ ਮਿਲਾ ਦੇ ਜਿਹਦੇ ਨਾਲ ਸਵਾਦ ਲੱਗਦਾ ਹੈ। ਇੱਕ ਆਪਣਾ ਰੁਤਬਾ ਦਿਖਾਉਣ ਵਾਸਤੇ ਕਿ ਅਸੀਂ ਵੱਡੇ ਹੋਟਲ ਗਏ ਹਾਂ, ਉਹ ਮੈਂ ਤਾਂ ਕਹਿੰਦਾ ਉਹ ਨਾਜਾਇਜ਼ ਪੈਸਾ ਹੈ। ਚੀਜ਼ ਹਮੇਸ਼ਾ ਉਹੀਓ ਖਾਓ, ਠੀਕ ਹੈ, ਮਤਲਬ ਅਸੀਂ ਫੁੱਟਪਾਥ ਤੇ ਹੋ ਕੇ ਖਾ ਰਹੇ ਹਾਂ, ਲੇਕਿਨ ਸਾਫ ਸੁਥਰੀ ਜਿਹੜੀ ਚੀਜ਼ ਮਿਲਦੀ ਪਈ ਨਾ, ਉਹ ਸਭ ਤੋਂ ਵੱਡੀ ਮਨ ਦੀ ਤਸੱਲੀ ਹੈਗੀ ਹੈ ਔਰ ਆਪਣੇ ਆਪ ਨੂੰ ਲੱਗਦਾ ਕਿ ਹਾਂ, ਅਸੀਂ ਘਰ ਵਰਗਾ ਚੀਜ਼ ਖਾਧੀ।
मैं सर गुजरात से हूँ।
ਅੱਛਾ,
इधर नहीं, मैं इधर टूल्स का काम करता हूँ, ऑर्डर लेने के लिए आता हूँ। पर ये जो आज खाना मैंने खाया ना, लाइफ में पहली बार साग का सब्जी खाया। मक्के की रोटी तो खाते हैं, पर रोटी भी बढ़िया है और साग का सब्जी भी बढ़िया है। जिसको रिजनेबल और अच्छा जो खाना है ना, वो ये इधर आ जाए, बस ये रिक्वेस्ट है मेरी। खाना बहुत बढ़िया, बस मज़ा आ गया आज।